ਸਤਿ ਸ਼੍ਰੀ ਅਕਾਲ ਦੋਸਤੋ, ਮੈਂ Gurjinder_Singh_Bhangu, ਤੁਸੀਂ ਦੇਖ ਰਹੇ ਹੋ Sath Television ਤੇ ਇਸ ਵੇਲੇ ਮੇਰੇ ਨਾਲ ਲਾਈਨ ਤੇ ਜੁੜੇ ਨੇ ਕਿਸਾਨ ਆਗੂ ਗੁਰਮੀਤ ਸਿੰਘ ਦਿੱਤੂਪੁਰ ਸਾਹਿਬ ਨਾਲ। ਅੱਜ ਦੀ ਇੱਕ ਬੇਹੱਦ ਵੱਡੀ ਖਬਰ ਹੈ ਕਿ ਜ਼ਮੀਨ ਪ੍ਰਾਪਤ ਸੰਘਰਸ਼ ਕਮੇਟੀ ਨੇ ਇੱਕ ਹੋਕਾ ਦਿੱਤਾ ਮਜ਼ਦੂਰਾਂ ਨੂੰ ਕਿ ਸੰਗਰੂਰ ਦੇ ਵਿੱਚ ਕੋਈ ਜ਼ਮੀਨ ਆ ਜਿਹਦੀ ਗਿਣਤੀ ਮਿਣਤੀ ਬਣਦੀ ਆ ਨੌ ਸੌ ਏਕੜ, ਨੌ ਸੌ ਏਕੜ ਦੇ ਉੱਪਰ ਅੱਜ ਮਜ਼ਦੂਰ ਜਾ ਕੇ ਕਬਜ਼ਾ ਕਰਨ ਦਾ ਦਿਨ ਰੱਖਿਆ ਗਿਆ ਤੇ ਜਦੋਂ ਮਜ਼ਦੂਰ ਉੱਥੇ ਪਹੁੰਚਦੇ ਨੇ ਹਜ਼ਾਰਾਂ ਦੀ ਗਿਣਤੀ ਦੇ ਵਿੱਚ ਤਾਂ ਪੁਲਿਸ ਵੱਲੋਂ ਹਿਰਾਸਤ ਦੇ ਵਿੱਚ ਲੈ ਲਏ ਜਾਂਦੇ ਨੇ। ਅੱਜ ਸਾਰਾ ਦਿਨ ਸੰਗਰੂਰ ਪਟਿਆਲਾ ਦੀ ਸੜਕਾਂ ਦੇ ਉੱਪਰ ਆਹ ਕਾਰਵਾਈਆਂ ਦੇਖੀ ਗਈਆਂ ਕਿ ਨੌ ਸੌ ਏਕੜ ਦੇ ਲਗਭਗ ਜ਼ਮੀਨ ਪਈ ਆ, ਜਿਸ ਜ਼ਮੀਨ ਦਾ ਕਬਜ਼ਾ ਮਜ਼ਦੂਰਾਂ ਨੇ ਲੈਣਾ। ਇਹ ਜਿਹੜਾ ਹੋਕਾ ਦਿੱਤਾ ਗਿਆ ਸੀ, ਇਹ ਹੋਕਾ ਦਿੱਤਾ ਗਿਆ ਸੀ ਇੱਕ ਜਥੇਬੰਦੀ ਹੈ ਜ਼ਮੀਨ ਪ੍ਰਾਪਤ ਸੰਘਰਸ਼ ਕਮੇਟੀ ਕਿ ਪੂਰੇ ਮਜ਼ਦੂਰੋ ਤੁਸੀਂ ਇੱਕ ਹੋ ਜਾਓ, ਇਹ ਜਿਹੜੀਆਂ ਜ਼ਮੀਨਾਂ ਨੇ ਇਹਨਾਂ ਜ਼ਮੀਨਾਂ ਦਾ ਆਪਾਂ ਨੇ ਕਬਜ਼ਾ ਲੈਣਾ, ਕਬਜ਼ਾ ਲੈ ਕੇ ਆਪਾਂ ਨੇ ਬੇਗਮਪੁਰਾ ਸ਼ਹਿਰ ਵਸਾਉਣਾ। ਤੇ ਜਿਹੜੇ ਆਗੂ ਨੇ ਇਸ ਕਮੇਟੀ ਦੇ ਉਹਨਾਂ ਨੇ ਆਹ ਅਪੀਲ ਕੀਤੀ ਸੀ ਕਿ ਅਸੀਂ ਬੇਗਮਪੁਰਾ ਸ਼ਹਿਰ ਇਹਦੇ ਤੇ ਵਸਾਉਣਾ। ਇਹ ਕੀ ਪੂਰਾ ਮਾਮਲਾ, ਕਿਹੜੀ ਇਹ ਜ਼ਮੀਨ ਹੈ ਜਿਹਦਾ ਕਬਜ਼ਾ ਲੈਣ ਅੱਜ ਗਏ ਸੀ, ਇਸ ਤੇ ਆਪਾਂ ਦਿੱਤੂਪੁਰ ਸਾਹਿਬ ਨਾਲ ਜੁੜਾਂਗੇ। ਦਿੱਤੂਪੁਰ ਸਾਹਿਬ ਸਤਿ ਸ਼੍ਰੀ ਅਕਾਲ, ਸਵਾਗਤ ਜੀ ਤੁਹਾਡਾ।
ਸਤਿ ਸ੍ਰੀ ਅਕਾਲ ਜੀ, ਤੁਹਾਡਾ ਵੀ ਧੰਨਵਾਦ, ਸਰੋਤਿਆਂ ਦਾ ਵੀ ਧੰਨਵਾਦ।
ਜੀ ਦਿੱਤੂਪੁਰ ਸਾਹਿਬ, ਦੋ ਦਿਨ ਦੀਆਂ ਹੀ ਖਬਰਾਂ ਆ ਰਹੀਆਂ ਸੀ ਕਿ ਜ਼ਮੀਨ ਪ੍ਰਾਪਤ ਸੰਘਰਸ਼ ਕਮੇਟੀ ਵੱਲੋਂ ਕੋਈ ਕਾਲ ਦਿੱਤੀ ਗਈ ਹੈ ਕਿ ਮਜ਼ਦੂਰਾਂ ਨੂੰ ਇਕੱਠੇ ਹੋ ਕੇ ਤੁਸੀਂ ਸੰਗਰੂਰ ਪਹੁੰਚੋ ਜਿੱਥੇ ਆਹ ਜ਼ਮੀਨ ਹੈ, ਕਿ ਉਸ ਜ਼ਮੀਨ ਦਾ ਅਸੀਂ ਕਬਜ਼ਾ ਲੈ ਸਕੀਏ। ਦੱਸਿਓ ਇਸ ਜ਼ਮੀਨ ਬਾਰੇ ਤੇ ਇਸ ਜ਼ਮੀਨ ਦੇ ਇਤਿਹਾਸ ਬਾਰੇ ਜੀ ਦਿੱਤੂਪੁਰ ਸਾਹਿਬ।
ਇਹ ਜੀਂਦ ਜਿਹੜੀ ਰਿਆਸਤ ਸੀਗੀ, ਜਿਹੜੀ ਆਪਾਂ ਜਿਹੜੀ ਸੰਗਰੂਰ ਦਾ ਰਾਜਾ ਸੀ ਵੈਸੇ, ਉਹਨੂੰ ਯਾਨੀ ਜੀਂਦ ਰਿਆਸਤ ਹੀ ਕਿਹਾ ਗਿਆ। ਤਾਂ ਇਸ ਰਿਆਸਤ ਦੀ ਨੌ ਸੌ ਤੀਹ ਏਕੜ ਜ਼ਮੀਨ ਸੰਗਰੂਰ ਦੇ ਨੇੜੇ ਪਈ ਹੈ। ਅੱਛਾ ਜੀ ਨੂੰ ਐਸਬਾਨ ਬੀੜ ਦਾ ਨਾਂ ਦਿੱਤਾ ਵਾ। ਤਾਂ ਇਹਦੇ ਲਈ ਸੰਘਰਸ਼ ਕਮੇਟੀ ਨੇ
ਜੀ
ਇੱਥੇ ਇੱਕ ਫੈਸਲਾ ਲਿਆ ਵੀ ਜਿਹੜੀ ਰਾਜਿਆਂ ਜ਼ਗੀਰਦਾਰਾਂ ਦੀ ਫਾਲਤੂ ਜ਼ਮੀਨ ਹੈ ਉਹ ਲੋਕਾਂ ਦੀ ਹੈ। ਤਾਂ ਜਿਹਦੇ ਲਈ ਇਹਨਾਂ ਨੇ ਕਿਹਾ ਵੀ ਸਾਰੇ ਲੋਕਾਂ ਦੀ ਸਾਂਝੀ ਹੈ। ਬੇਗਮਪੁਰੇ ਦਾ ਇੱਕ ਸੁਪਨਾ ਆਪਣਾ ਜਿਹੜਾ ਹੈ ਜਿੱਥੇ ਸਾਰੇ ਆਪਣਾ ਮਨੁੱਖਾਂ 'ਚ ਕੋਈ ਵਿਤਕਰਾ ਨਹੀਂ, ਸਾਂਝਾ ਸਮਾਜ ਬਣੂਗਾ, ਸਾਂਝੇ ਰਹਿਣ ਸਹਿਣਗੇ। ਤਾਂ ਉਸ ਨਾਂ ਦੇ ਥੱਲੇ ਭਗਤ ਰਵਿਦਾਸ ਦਾ ਇਹ ਨਾਅਰਾ ਪ੍ਰੋਗਰਾਮ ਹੈ। ਤਾਂ ਅਸੀਂ ਆਪਣੇ ਇਸ ਸਮਾਜ 'ਚ ਇਸ ਕਿਸਮ ਦਾ ਪ੍ਰਬੰਧ ਕਰਾਂਗੇ ਜਿੱਥੇ ਕੋਈ ਭੁੱਖਾ ਨਹੀਂ, ਕੋਈ ਤੰਗ ਨਹੀਂ, ਕਿਸੇ ਦੀ ਕੋਈ ਫਰਕ ਨਹੀਂ, ਧੜਕ ਨਹੀਂ। ਇੱਕ ਇਸ ਕਿਸਮ ਦਾ ਜਿਹੜਾ ਅਸੀਂ ਆਪਣਾ ਸਮਾਜ ਬਣਾਉਣਾ ਹੈ। ਤਾਂ ਉਸੇ ਤਰਜ਼ ਤੇ ਇਹਨਾਂ ਨੇ ਜ਼ਮੀਨ ਸੰਘਰਸ਼ ਜਿਹੜਾ ਕਮੇਟੀ ਜਿਹੜੀ ਪਿਛਲੇ ਕਈ ਸਾਲਾਂ ਤੋਂ ਅੱਡ ਅੱਡ, ਪਹਿਲਾਂ ਤਾਂ ਪਿੰਡਾਂ ਦੀਆਂ ਸ਼ਾਮਲਾਟਾਂ ਦੇ ਮਸਲੇ 'ਚ ਜਿੱਥੇ ਦਲਿਤਾਂ ਦਾ ਉਹਦਾ ਹਿੱਸਾ ਨਹੀਂ ਮਿਲਦਾ ਉੱਥੇ ਵੀ ਹੁਣ ਇਹਨਾਂ ਨੇ ਇਸ ਸਮਝ ਦੇ ਮੁਤਾਬਕ ਵੀ ਕਾਨੂੰਨੀ ਤੌਰ ਤੇ ਸਤਾਰਾਂ ਏਕੜ ਕੋਈ ਬੰਦਾ ਰੱਖ ਸਕਦਾ, ਤਾਂ ਇਸ ਕਰਕੇ ਵੀ ਆਹ ਜਿਹੜੀ ਜ਼ਮੀਨ ਹੈ ਇੱਕ ਤਾਂ ਰਾਜਿਆਂ ਦੀ ਹੈ, ਦੂਜੀ ਏਡਾ ਵੱਡਾ ਰਕਬਾ ਹੈ, ਉਹਨਾਂ ਤੇ ਲੋਕਾਂ ਦੀ ਹੱਕ ਅਧਿਕਾਰ ਹੈ, ਜਿਹਦੇ ਲਈ ਇਹਨਾਂ ਨੇ ਜਿੰਨੇ ਆਪਣਾ ਬੇਜ਼ਮੀਨੇ ਲੋਕ ਨੇ ਪਿੰਡਾਂ ਦੇ ਉਹਨਾਂ ਨੂੰ ਸੱਦਾ ਦਿੱਤਾ, ਆਓ ਆਪਾਂ ਇੱਥੇ ਆਪਣਾ ਬੇਗਮਪੁਰਾ ਆਪਣਾ ਵਸਾਵਾਂਗੇ, ਸਾਰਿਆਂ ਦੀ ਜਿਹੜੀ ਜ਼ਮੀਨ ਸਾਂਝੀ ਮਾਲਕੀ, ਸਾਂਝਾ ਵੰਡ ਢੰਗ, ਇਸ ਤਰ੍ਹਾਂ ਦਾ ਵੀ ਉਹ ਸਮਾਜ ਦਾ ਸੁਪਨਾ ਪੂਰਾ ਕਰਨ ਜਿਹੜੀ ਯਤਨ ਨੇ। ਬਹੁਤ ਲੰਬੀ ਤਿਆਰੀ ਕੀਤੀ ਹੈ ਇਹਨਾਂ ਨੇ, ਸਾਰੇ ਅੱਡ ਅੱਡ ਪਿੰਡਾਂ 'ਚ ਜਿਹੜੇ ਇਲਾਕਿਆਂ 'ਚ ਬਹੁਤ ਇਹਨਾਂ ਨੇ ਇਸ ਗੱਲ ਨੂੰ ਹਾਈਲਾਈਟ ਕੀਤਾ, ਤੇ ਜਿਹਦੇ ਕਰਕੇ ਹਾਲਾਂਕਿ ਬੜੀ ਕਹਿਣ ਨੂੰ ਤਾਂ ਸਿੰਪਲ ਗੱਲ ਹੈ, ਚਲੋ ਜੇ ਕੋਈ ਕਬਜ਼ਾ ਕਰਨ ਜਾ ਰਹੇ ਨੇ ਕੀ ਹੋ ਰਿਹਾ, ਪਰ ਜਿੰਨੀ ਜਾਣਕਾਰੀ ਹੈ ਵੀ ਦੋ ਹਜ਼ਾਰ ਤੋਂ ਵੱਧ ਪੁਲਿਸ ਫੋਰਸ ਹੈ, ਥਾਵਾਂ ਤੇ ਰੋਕੇ ਨੇ, ਪੰਦਰਾਂ ਕਿਲੋਮੀਟਰ ਦਾ ਜਾਣੀ ਏਰੀਆ ਇਸ ਜ਼ਮੀਨ ਤੋਂ ਉੱਥੋਂ ਤੱਕ ਪੁਲਿਸ ਦਾ ਘੇਰਾ ਹੈ। ਅਗਲੀ ਗੱਲ ਹੈ ਵੀ ਜੇ ਪਹਿਲਾਂ ਤਾਂ ਇਹਨਾਂ ਦੇ ਆਗੂ ਰਾਤ ਨੂੰ ਹੀ ਫੜ ਲਏ ਸੀਗੇ, ਤਾਂ ਮੁੱਖ ਇਹਨਾਂ ਦਾ ਜਿਹੜਾ ਆਗੂ ਹੈ ਅਹ ਮਲੌਦ ਮੁਕੇਸ਼, ਆਪਣਾ ਮਲੌਦ ਹੈ ਜੀ ਇਹਦਾ ਆਗੂ,
ਮੁਕੇਸ਼ ਮੁਲੰਦ ਜੀ। ਹੈਲੋ ਜੀ ਦਿੱਤੂਪੁਰ ਸਾਹਿਬ, ਮੁਕੇਸ਼ ਮੁਲੰਦ ਨਾਮ ਹੈ ਸ਼ਾਇਦ,
ਹਾਂ ਮਲੌਦ ਮਲੌਦ ਮੁਕੇਸ਼ ਹਾਂਜੀ।
ਮਲੌਦ ਜੀ।
ਤਾਂ ਇਹ ਇਹ ਹੋਰ ਕਹਿੰਦੇ ਆਗੂਆਂ ਨੂੰ ਇਹਨਾਂ ਨੂੰ ਰਾਤ ਨੂੰ ਹੀ ਜਿਵੇਂ ਉਹਨਾਂ ਨੇ ਗ੍ਰਿਫਤਾਰ ਕਰ ਲਿਆ ਸੌ ਤੋਂ ਉੱਪਰ ਆਗੂਆਂ ਨੂੰ। ਬਾਕੀ ਜਿਹੜੀ ਜਨਤਾ ਤੋਂ ਕੱਲ੍ਹ ਦੀ ਸਵੇਰ ਦੀ ਪੁਲਿਸ ਨਾਕਾਬੰਦੀ ਲਾਈ ਖੜੀ ਹੈ। ਜਿਵੇਂ ਇਹਨਾਂ ਨੇ ਘਨੌਰ ਇੱਕ ਰਵਿਦਾਸ ਮੰਦਿਰ 'ਚ ਇਕੱਠੇ ਹੋਣਾ ਸੀਗਾ, ਜਿੱਥੇ ਇਹਨਾਂ ਨੇ ਅੱਗੇ ਇਕੱਠੇ ਹੋ ਕੇ ਫਿਰ ਜਾਣਾ ਸੀਗਾ ਇੱਧਰ ਨੂੰ, ਪਰ ਨਾ ਸੌਰੀ ਘਰਾਚੋਂ, ਘਰਾਚ ਮੈਂ ਭੁੱਲ ਗਿਆ, ਇਹ ਤਾਂ ਆਪਣੇ ਕੋਲ ਹੈ ਨਾ, ਯਾਨੀ ਘਰਾਚੋਂ ਦੇ ਰਵਿਦਾਸ ਮੰਦਿਰ 'ਚ ਸਾਰੀ ਜਨਤਾ ਨੇ ਇਕੱਠੇ ਹੋ ਕੇ ਫਿਰ ਉੱਧਰ ਨੂੰ ਵਧਣਾ ਸੀਗਾ, ਪਰ ਜਿਵੇਂ ਚਾਰ ਪੰਜ ਸੌ ਬੰਦਾ ਘਰਾਚੋਂ ਦੇ ਇਸ ਰਵਿਦਾਸ ਮੰਦਿਰ 'ਚ ਇਕੱਠਾ ਹੋਇਆ, ਉਹਨਾਂ ਨੂੰ ਪੁਲਿਸ ਨੇ ਹਿਰਾਸਤ ਲੈ ਲਿਆ।
ਵੱਖ-ਵੱਖ ਜੇਲ੍ਹਾਂ 'ਚ ਭੇਜਤਾ। ਇੱਥੋਂ ਵੀ ਜਿਹੜੇ ਲੋਕ ਨੇ ਉਹਨਾਂ ਨੂੰ ਗੱਡੀਆਂ 'ਚ ਭਰ ਭੁਰ ਕੇ ਆਸੇ-ਪਾਸੇ ਖੜਾਇਆ ਜਾ ਰਿਹਾ ਜਾਂ ਗ੍ਰਿਫਤਾਰ ਕੀਤਾ ਜਾ ਰਿਹਾ। ਯਾਨੀ ਇਸ ਕਰਕੇ ਇਹ ਆਪਣੇ ਆਪ 'ਚ ਇੱਕ ਬਹੁਤ ਵੱਡੀ ਅਹਿਮ ਕਾਰਵਾਈ ਹੈ। ਘੱਟੋ ਘੱਟ ਇੱਕ ਸਾਂਝਾ ਜਿਹੜਾ ਇੱਕ ਮਾਡਲ ਹੈ ਸਮਾਜ ਦਾ, ਜਿਹਨੂੰ ਆਪਾਂ ਬੇਗਮਪੁਰੇ ਦਾ ਨਾਂ ਦਿੱਤਾ ਜਾਣਦੇ ਆਪਾਂ ਸਭ। ਤਾਂ
ਜੀ ਦਿੱਤੂਪੁਰ ਸਾਹਿਬ, ਇਹ ਇੱਥੋਂ ਗੱਲ ਤੁਸੀਂ ਸ਼ੁਰੂ ਕਰਿਓ, ਇੱਕ ਗੱਲ ਹੋਰ ਇਹਦੇ 'ਚ ਐਡ ਕਰ ਦਿਓ ਕਿ ਜਿਹੜੀ ਆਹ ਨੌ ਸੌ ਏਕੜ ਜ਼ਮੀਨ ਦੱਸੀ ਜਾ ਰਹੀ ਹੈ, ਇਹਦੇ ਤੇ ਹੁਣ ਕਿਹਦਾ ਕਬਜ਼ਾ ਜ਼ਮੀਨ ਦੇ ਉੱਪਰ?
ਇਹਦੇ ਤੇ ਕਬਜ਼ਾ ਕਿਉਂਕਿ ਯਾਨੀ ਜ਼ਮੀਨ ਯਾਨੀ ਰਾਜੇ ਦੀ ਹੈ, ਤਾਂ ਰਾਜੇ ਦੇ ਖਾਨਦਾਨ ਦਾ ਇੱਕ ਤਰ੍ਹਾਂ ਦਾ ਉਹ ਬਾਗ ਦੀ ਸ਼ਕਲ 'ਚ ਹੀ ਹੈ, ਉਹਨੂੰ ਬੀੜ ਕਹਿੰਦੇ ਨੇ ਜਾਂ ਆਯੁਸ਼ਮਾਨ ਬੀੜ ਉਹਦਾ ਨਾਂ। ਤਾਂ ਉਹ ਕਬਜ਼ਾ ਤਾਂ ਇਸ ਰਾਜੇ ਦੇ ਖਾਨਦਾਨ ਦਾ ਜਾਂ ਉਹਨਾਂ ਦਾ ਹੀ ਹੈ, ਤਾਂ ਉਹਨਾਂ ਦੀ ਮਾਲਕੀ 'ਚ ਇਹ ਜ਼ਮੀਨ ਖੜ੍ਹੀ ਹੈ। ਤਾਂ ਇਸ ਕਰਕੇ ਵੀ ਉਹ ਜ਼ਮੀਨ ਆਪਾਂ ਇਸ ਗੱਲੋਂ ਕਹੀਏ ਵੀ ਉਹ ਵਿਹਲੀ ਪਈ ਹੈ, ਕਿਸੇ ਦਾ ਕੋਈ ਜਾਣੀ ਕਬਜ਼ਾ ਨਹੀਂ, ਆਪਾਂ ਕਹਿ ਲਈਏ ਵੀ ਸਰਕਾਰ ਦਾ ਕਬਜ਼ਾ, ਇਹੋ ਜਿਹੀ ਕੋਈ ਗੱਲ ਨਹੀਂ। ਤਾਂ ਹੁਣ ਹੁਣ ਸਵਾਲ ਉੱਠਿਆ ਜਿਹੜੀ ਸਰਕਾਰ ਇਹ ਜ਼ਮੀਨ ਨੂੰ ਬਚਾਉਣ ਲਈ ਇੰਨਾ ਤਿਆਰੀ ਕੀਤੀ ਹੈ, ਐਡੀ ਵੱਡੀ ਪੁਲਿਸ ਫੋਰਸ ਲਾਈ ਹੈ, ਉੱਧਰ ਨੂੰ ਜਾਣ ਨਹੀਂ ਦੇ ਰਹੇ। ਤਾਂ ਅਸਲ ਜਿਹੜੀ ਇਹਨਾਂ ਨੇ ਮਲੌਦ ਉਹਨਾਂ ਨੇ ਗੱਲ ਸ਼ੁਰੂ ਕੀਤੀ ਹੈ ਜ਼ਮੀਨ ਪ੍ਰਾਪਤੀ ਸੰਘਰਸ਼ ਕਮੇਟੀ ਨੇ, ਉਹਨਾਂ ਨੇ ਇਹੀ ਗੱਲ ਦੀ ਵਿਆਖਿਆ ਕੀਤੀ ਹੈ ਵੀ ਰਾਜਿਆਂ ਦੀਆਂ ਜ਼ਮੀਨਾਂ ਤੇ ਲੋਕਾਂ ਦੀਆਂ ਜ਼ਮੀਨਾਂ ਉਹਨਾਂ ਨੇ ਪਹਿਲਾਂ ਹੀ ਰੋਕੀਆਂ ਹੋਈਆਂ ਨੇ। ਤਾਂ ਦੂਜਾ ਵੀ ਜਿਹੜਾ ਸਾਡਾ ਕਾਨੂੰਨ ਬਣਿਆ ਸਤਾਰਾਂ ਏਕੜ ਤੋਂ ਵੱਧ ਕੋਈ ਜ਼ਮੀਨ ਨਹੀਂ ਰੱਖ ਸਕਦਾ, ਇਸ ਕਰਕੇ ਰਾਜਿਆਂ ਦੀ ਜ਼ਮੀਨਾਂ ਦੇ ਤਾਂ ਲੋਕਾਂ ਦੀ ਹੱਕ ਹੈ, ਇਹ ਇਹ ਇਹਦੀ ਵਿਆਖਿਆ। ਤੇ ਇਸ ਕਰਕੇ ਵੀ ਉਹਦੇ ਤੇ ਆਪਾਂ ਆਪਣਾ ਕਬਜ਼ਾ ਕਰਨਾ, ਬੇਗਮਪੁਰਾ ਆਪਾਂ ਜਿਹੜਾ ਸਾਂਝਾ ਉੱਥੇ ਭਾਈਚਾਰਕ ਜਿਹੜਾ ਇੱਕ ਢਾਂਚਾ ਖੜਾ ਕਰਨਾ, ਸਮਾਜ ਬਣਾਉਣਾ, ਇਹ ਅਸਲ 'ਚ ਇਹਦਾ ਮੋਟਾ ਜਿਹਾ ਮੰਤਵ ਹੈ। ਜਾਣੀ ਆਪਾਂ ਜੇ ਜੇ ਆਪਾਂ ਕਹੀਏ ਇਹਦੇ 'ਚ ਕੋਈ ਜਾਣੀ ਕਿਸੇ ਦਾ ਕਬਜ਼ਾ ਨਹੀਂ, ਇੱਕ ਤਰ੍ਹਾਂ ਜੇ ਜਿਵੇਂ ਆਪਾਂ ਕਹਿ ਲਓ ਵੀ ਆਪਣਾ ਵਿਹਲੀ ਜ਼ਮੀਨ ਪਈ ਹੈ, ਪਰ ਨਾ ਹੈਗੀ ਉਹ ਰਾਜਿਆਂ ਦੇ ਨਾਂ, ਉਹਦੇ ਖਾਨਦਾਨ ਚੋਂ। ਤਾਂ ਇਹ ਹੈ ਜੀ ਆਪਣਾ ਕਹਿ ਲਓ ਮੋਟੀ ਜਿਹੀ ਕਹਾਣੀ। ਪਰ ਮੈਨੂੰ ਲੱਗਦਾ ਜਿੱਡਾ ਵੱਡਾ ਇਹ ਇਸ਼ੂ ਹੈ, ਜਿੱਡੀ ਵੱਡੀ ਗੱਲ ਇਹ ਜੱਚਦੀ ਹੈ, ਜਿੰਨਾ ਇਹਦੇ 'ਚ ਆ ਜਿਹੜਾ ਵੱਡਾ ਹਿੱਸਾ ਪਿੰਡਾਂ ਦੇ ਲੋਕਾਂ ਦਾ, ਬੇਗਮਪੁਰੇ ਨੂੰ ਜਿਹੜਾ ਬਣਾਉਣ ਵਾਲੇ ਵਿਉਂਤ ਹੈ, ਰਵਿਦਾਸ ਦਾ ਜਿਹੜਾ ਆਪਾਂ ਕਹਿ ਲਓ ਵੀ ਇਹ ਭਾਈਚਾਰਾ ਹੈ, ਉਹਨਾਂ ਨੇ ਬਹੁਤ ਵਧੀਆ ਉਪਰਾਲਾ ਕੀਤਾ। ਇਸ ਕਰਕੇ ਜਿਹਾ ਜਿਹਾ ਰਵਿਦਾਸ ਦਾ ਸੁਪਨਾ ਸੀਗਾ, ਸਾਰੇ ਜਿਹੜੇ ਇਸ ਧਰਮ ਨਾਲ ਜਾਂ ਇਹਦੇ ਨਾਲ ਸੰਬੰਧਿਤ ਨੇ, ਉਹ ਸਾਰਿਆਂ ਦਾ ਹੱਕ ਹੈ, ਜਿਹਦੇ ਕਰਕੇ ਇਹਦੇ ਤੇ ਉਹਨਾਂ ਨੇ ਕਬਜ਼ਾ ਕਰਕੇ ਇੱਕ, ਜਿਵੇਂ ਪਹਿਲਾਂ ਦੱਸਿਆ, ਸਾਂਝਾ ਸਮਾਜ ਬਣਾਉਣਾ, ਕੋਈ ਜ਼ਮੀਨ ਦੀ ਉਸ ਕਿਸਮ ਦੀ ਵੰਡ ਨਹੀਂ ਕਰਨੀ, ਤਾਂ ਸਾਰਿਆਂ ਨੇ ਉੱਥੇ ਰਹਿਣਾ ਵਸਣਾ, ਉੱਥੇ ਆਪਣਾ ਖੇਤੀ ਧੰਦਾ ਜੋ ਕੁਛ ਯਾਨੀ ਕਰਨਾ। ਇਹ ਆਪਣੇ ਆਪ 'ਚ ਆਪਾਂ ਕਹੀਏ ਵੀ ਅੱਜ ਦੇ ਸਮਿਆਂ 'ਚ ਜਿਹੜੇ ਬੇਜ਼ਮੀਨੇ ਗਰੀਬ ਨੇ ਉਹਨਾਂ ਨੂੰ ਇਹ ਜ਼ਮੀਨ ਦੇ ਮਾਲਕ ਬਣਾਉਣਾ ਬਹੁਤ ਸਹੀ ਕਦਮ ਹੈ। ਇਹਦੀ ਸਾਰੇ ਸਾਰੇ ਤਬਕੇ, ਸਾਰੇ ਜਿਹੜੇ ਇਹਦੀ ਵਿਰੋਧਤਾ ਕਰਨਗੇ, ਕਰਦੇ ਨੇ। ਇਸ ਕਰਕੇ ਲਹਿਰ ਨੇ ਦਬਣਾ ਨਹੀਂ, ਇਹ ਇਹਨੇ ਸਫਲਤਾ ਵਾਲੇ ਪਾਸੇ ਜਾਣਾ।
ਜੀ। ਤੇ ਦਿੱਤੂਪੁਰ ਸਾਹਿਬ, ਇਹ ਮਤਲਬ ਕਦੋਂ ਕੁ ਇਸ ਇਸ ਗੱਲ ਦੇ ਉੱਪਰ ਜਿਹੜੀ ਜਥੇਬੰਦੀ ਹੈ, ਜੇਕਰ ਤੁਹਾਡੇ ਧਿਆਨ 'ਚ ਗੱਲ ਹੋਵੇ ਤਾਂ ਸਾਂਝੀ ਕਰਿਓ ਕਿ ਕਦੋਂ ਕੁ ਆਹ ਵਿਚਾਰ ਬਣਦਾ ਇਸ ਮਾਮਲੇ ਲੈ ਕੇ, ਪੁਰਾਣੀ ਗੱਲ ਚੱਲੀ ਆਉਂਦੀ ਹੈ ਜਾਂ ਨਵਾਂ ਹੀ ਮਾਮਲਾ ਭਖਿਆ ਹੈ ਜ਼ਮੀਨ ਤੇ ਕਬਜ਼ਾ ਕਰਨ ਦਾ?
ਇਹ ਨਵਾਂ ਹੀ ਮਸਲਾ ਆਪਣੇ ਮਹੀਨਿਆਂ ਤੋਂ ਕਹਿ ਲਓ ਇੰਨੇ ਕੁ ਸਮੇਂ 'ਚ ਹੀ ਮਸਲਾ ਭਖਿਆ। ਤਾਂ ਕਿਉਂਕਿ ਜਿਵੇਂ ਤੁਹਾਨੂੰ ਪਹਿਲਾਂ ਦੱਸਿਆ ਵੀ ਇਹ ਜ਼ਮੀਨ ਪ੍ਰਾਪਤੀ ਜਿਹੜੀ ਸੰਘਰਸ਼ ਕਮੇਟੀ ਹੈ, ਉਹ ਪਹਿਲਾਂ ਤਾਂ ਮੋਟੇ ਤੌਰ ਤੇ ਜਿਹੜੀਆਂ ਸ਼ਾਮਲਾਟਾਂ ਜ਼ਮੀਨਾਂ 'ਚ ਇਸ ਭਾਈਚਾਰੇ ਨੂੰ ਨਹੀਂ ਸੀ ਵੰਡੀਆਂ ਗਈਆਂ, ਜਿਹੜਾ ਕਿ ਉਹਦਾ ਹੱਕ ਸੀਗਾ। ਇੱਥੋਂ ਮੂਵਮੈਂਟ ਤੁਰੀ ਹੈ, ਕਈ ਸਾਲਾਂ ਤੋਂ ਹੈ ਇਹ। ਹਾਂ, ਇਸ ਕਰਕੇ ਵੀ ਇਹਨੇ ਸਾਰੇ ਪਾਸੇ ਇੱਕ ਨਿਗਾਹ ਲਾਈ ਲਾਈ ਹੈ, ਹੋਰ ਵੀ ਪਾਸੇ ਝਾਕਣਗੇ ਵੀ ਜਿੱਥੇ ਕਿਤੇ ਸਰਦਾਰਾਂ ਦੀਆਂ, ਜਗੀਰ ਜਗੀਰਦਾਰਾਂ ਦੀਆਂ ਇਸ ਕਿਸਮ ਦੀਆਂ ਜ਼ਮੀਨਾਂ ਨੇ, ਉਹਦੇ ਨਹੀਂ ਕਰਾਂਗੇ। ਇਹਦਾ ਕਮਿਸ਼ਨ ਹੈ, ਠੀਕ ਹੈ ਵੀ ਇਹਦੇ ਲਈ ਸਾਨੂੰ ਜਿਹੜੀਆਂ ਜ਼ਮੀਨਾਂ ਦੀ ਪ੍ਰਾਪਤੀ ਵੀ ਪੂਰੀ ਹੋਊਗੀ, ਆ ਵੀ ਹੋਊਗਾ। ਜਿਹੜੀਆਂ ਜ਼ਮੀਨਾਂ ਸਰਦਾਰਾਂ ਦੀਆਂ ਬੇਕਾਰ ਖੜੀਆਂ ਨੇ, ਉਹਦੇ ਨਾਂ ਖੜੀਆਂ ਨੇ, ਇਹ ਇਹ ਇਹਨਾਂ ਨੇ ਨਵਾਂ ਇੱਕ ਰਾਹ ਚੁਣਿਆ ਕਿ ਠੀਕ ਹੀ ਹੈ ਗੱਲ। ਇਹ ਆ ਮੋਟੀ ਗੱਲ। ਨਹੀਂ ਤਾਂ ਆਪਾਂ ਨੂੰ ਪਤਾ ਵੀ ਜਾਇਦਾਦਾਂ ਪਿੱਛੇ, ਜ਼ਮੀਨਾਂ ਪਿੱਛੇ ਕਿਵੇਂ ਹਰ ਕੋਈ ਚਾਹੁੰਦਾ ਮੈਂ ਮਾਲਕ ਬਣਾ, ਪਰ ਇਹਨਾਂ ਨੇ ਜਿਹੜਾ ਸਮੂਹਕ ਤੌਰ ਤੇ ਮਾਲਕ ਬਣਨ ਦਾ ਭਰਮ ਸਾਰਾ ਇੱਕ ਤਰ੍ਹਾਂ ਦਾ ਬੇਗਮਪੁਰ ਵਾਲਾ ਜਿਹੜਾ ਸੁਪਨਾ ਉਹ ਪੂਰਾ ਕਰਨ ਦਾ। ਇਹ ਮੈਨੂੰ ਲੱਗਦਾ ਵੀ ਪੰਜਾਬ ਦੀਆਂ ਇਹਨਾਂ ਹਾਲਤਾਂ 'ਚ ਇੱਕ ਸਹੀ ਕਦਮ।
ਦਿੱਤੂਪੁਰ ਸਾਹਿਬ, ਹੋਰ ਵੀ ਇੱਦਾਂ ਜ਼ਮੀਨਾਂ ਪਈਆਂ ਨੇ ਜਿਹੜੀਆਂ ਰਿਆਸਤਾਂ ਨੂੰ, ਰਿਆਸਤਾਂ ਦੀਆਂ ਜ਼ਮੀਨਾਂ ਸੀ ਜਾਂ ਰਿਆਸਤਾਂ ਨੇ ਅੱਗੇ ਜ਼ਗੀਰਦਾਰਾਂ ਨੂੰ ਅਲਾਟ ਕੀਤੀਆਂ?
ਹਾਂ।
ਤਾਂ ਹੈਗੀਆਂ ਬੇਕਾਰ ਪਈਆਂ ਜ਼ਮੀਨਾਂ, ਉਹ ਸਾਰੀਆਂ ਇਹਦੇ 'ਚ ਪੜਤਾਲ 'ਚ ਇੱਧਰ ਨੂੰ ਚੀਜ਼ਾਂ ਜਾਣਗੀਆਂ, ਵਧਣਗੀਆਂ, ਕਿਉਂਕਿ ਆਪਣੇ ਉੱਨੀ ਸੌ ਪਝੱਤਰ ਤੋਂ ਬਾਅਦ ਪਹਿਲਾਂ ਤਾਂ ਇੱਧਰ 'ਚ ਲੋਕ ਲੜੇ ਨੇ, ਮੁਜ਼ਾਰਾ ਲਹਿਰ ਹੈ, ਉਹ ਕੁਛ ਹੈ। ਉਦੋਂ ਇਹਨਾਂ ਨੇ ਸਤਾਰਾਂ ਏਕੜ ਦਾ ਹੱਲ ਕੱਢਤਾ ਸੀਗਾ, ਸਤਾਰਾਂ ਏਕੜ ਤੋਂ ਵੱਧ ਜ਼ਮੀਨ ਉਹ ਨਹੀਂ ਰੱਖੂਗਾ ਸਰਦਾਰ। ਤਾਂ ਉਹ ਮੁਜ਼ਾਰਿਆਂ ਬਾਹਲੇ ਥਾਵਾਂ ਤੇ ਇਹ ਵੀ ਹੋਇਆ ਕਿ ਸਰਦਾਰ
ਲੈਂਡ ਸੀ ਲੈਂਡ ਸੀਲਿੰਗ ਐਕਟ ਕਹਿੰਦੇ ਆ ਜਿਹਨੂੰ ਆਪਾਂ। ਜੀ
ਐਕਟ ਇਹ
ਜੀ
ਪਝੱਤਰ ਸੱਚ ਬਣਾਇਆ ਤੇ ਇਹਨਾਂ ਨੇ ਪੰਜਾਹ ਇਕਵੰਜਾ ਤੋਂ ਬਾਅਦ। ਤਾਂ ਇਹ ਬਾਕੀ ਹੈ ਵੀ ਉਹ ਤੋਂ ਬਾਅਦ ਇਹਨਾਂ ਨੇ ਉੱਨੀ ਸੌ ਪਝੱਤਰ 'ਚ ਸਰਕਾਰ ਨੇ ਕਹਿਤਾ, ਪੰਜਾਬ ਸਰਕਾਰ ਨੇ, ਸਾਡੇ ਕੋਈ ਜ਼ਗੀਰਦਾਰੀ ਨਹੀਂ ਰਿਹਾ, ਜਿਹੜੀ ਸਭ ਤੋਂ ਮਾੜੀ ਗੱਲ ਆ। ਤਾਂ ਇਸ ਕਰਕੇ ਵੀ ਜਿਸ ਕਰਕੇ ਇਹਨਾਂ ਨੇ ਜਿਹੜਾ ਕਬਜ਼ਾ ਮੁਜ਼ਾਰੇ ਨੂੰ ਦੇਣ ਦਾ ਜਿਹੜਾ ਨਿਯਮ ਸੀਗਾ ਉਹੀ ਖਤਮ ਕਰਿਆ ਵਾ ਸਰਕਾਰ ਨੇ ਉੱਨੀ ਸੌ ਪਝੱਤਰ ਤੋਂ ਬਾਅਦ, ਵੀ ਮੁਜ਼ਾਰਾ ਹੀ ਨਹੀਂ ਕੋਈ ਸਾਡੇ ਤਾਂ ਰਿਹਾ। ਹਾਲਾਂਕਿ ਹਾਲੇ ਵੀ ਬਹੁਤ ਵੱਡੀ ਗਿਣਤੀ ਮੁਜ਼ਾਰੇ ਹੈ, ਕਿੰਨੇ ਥਾਂ ਲੜਦੇ ਨੇ, ਪਠੋਈ ਲੜਦੇ ਨੇ, ਰਾਮਪੁਰੇ ਕੋਲ ਲੜਦੇ ਨੇ ਸਰਦਾਰ ਦੀਆਂ ਜ਼ਮੀਨਾਂ ਪਿੱਛੇ, ਹੋਰ ਬਹੁਤ ਥਾਂ ਨੇ। ਤਾਂ ਇਹ ਅਸਲ 'ਚ ਇਹ ਜ਼ਮੀਨ ਦੀ ਹਿਸਟਰੀ ਹੈ। ਤਾਂ ਇਹ ਠੀਕ ਹੀ ਹੈ, ਬੇਗਮਪੁਰਾ ਵਸਣਾ ਚਾਹੀਦਾ, ਉਹਨਾਂ ਲੋਕਾਂ ਦੀ ਹੱਕ ਬਣਦਾ, ਉਹਨਾਂ ਦਾ ਇਹ ਇਸ ਕਿਸਮ ਦਾ ਜਿਹੜਾ ਸਮਾਜਿਕ ਢਾਂਚਾ ਬਣਾਉਣ ਦੀ ਲੋੜ ਹੈ। ਫੇਰ ਹੀ ਫੇਰ ਹੀ ਅਸੀਂ ਕਹਿੰਦੇ ਜਾਤ ਬਰਾਦਰੀ ਦਾ ਸਾਡਾ ਹਿੱਸਾ ਬਣਨਗੇ, ਜਾਇਦਾਦ ਦੇ ਮਾਲਕ ਹੋਣਗੇ। ਅਸੀਂ ਉਹਨਾਂ ਨੂੰ ਬੇਜ਼ਮੀਨੀ ਬਿਨਾਂ ਜਾਇਦਾਦਾਂ ਕਰਕੇ ਨਫ਼ਰਤ ਕਰਦੇ ਹਾਂ। ਯਾਨੀ ਕਹਿੰਦੇ ਮਨੁੱਖ ਉਦੋਂ ਹੀ ਬਰਾਬਰ ਹੁੰਦਾ ਜਦੋਂ ਜਾਇਦਾਦ ਵਾਲੇ ਪੱਖ ਤੋਂ ਉਹਦੀ ਬਰਾਬਰਤਾ ਦਿਖੇ। ਤਾਂ ਨਹੀਂ ਆਪਾਂ ਕਹਿੰਦੇ ਵੀ ਨਿਤਾਣੇ ਲੋਕਾਂ ਨੂੰ, ਜਾਇਦਾਦ ਹੀਣੇ ਲੋਕਾਂ ਨੂੰ ਸਮਾਜ ਕਿਵੇਂ ਦੁਕਾਰਦਾ, ਕਿਵੇਂ ਵਿਹਾਰ ਕਰਦਾ, ਇਹ ਆਪਣੇ ਆਪ 'ਚ ਇੱਕ ਮੈਂ ਸਮਝਦਾ ਸਹੀ ਕਰਦਾ।
ਜੀ। ਤੇ ਦਿੱਤੂਪੁਰ ਸਾਹਿਬ, ਇੱਕ ਪਾਸੇ ਸਰਕਾਰ ਦਾ ਵੀ ਆਹ ਸੀ ਕਿ ਜਿਹੜੀਆਂ ਸ਼ਾਮਲਾਟ ਜ਼ਮੀਨਾਂ ਨੇ, ਅਸੀਂ ਸ਼ਾਮਲਾਟ ਜ਼ਮੀਨਾਂ ਤੋਂ ਕਬਜ਼ੇ ਛੁਡਵਾਉਣੇ ਨੇ, ਤੇ ਉਹ ਉਹ ਉਸ ਨੂੰ ਤੁਸੀਂ ਕਿਵੇਂ ਲੈਂਦੇ ਹੋ ਕਿ ਸਰਕਾਰ ਦਾ ਮਤਲਬ ਉਹ ਜਿਹੜਾ ਉਹ ਇੱਕ ਫੈਸਲਾ ਸੀ, ਉਹਨੂੰ ਤੁਸੀਂ ਕਾਮਯਾਬ ਮੰਨਦੇ ਹੋ ਜਾਂ ਨਹੀਂ?
ਇਹ ਅਸਲ 'ਚ ਸਰਕਾਰ ਤਾਂ ਹੁਣ ਜੇ ਭਗਵੰਤ ਮਾਨ ਨੇ ਜਾਣੀ ਕੱਢ ਲਈਆਂ, ਹੁਣ ਕਿੰਨੀਆਂ ਕੱਢਦਾ, ਕਿੰਨੇ ਕਬਜ਼ੇ ਕਰਦਾ, ਬਟੋਈ ਕਰਦਾ, ਹੋਰਾਂ ਪਿੰਡਾਂ 'ਚ ਕਰਦਾ। ਜਿਵੇਂ ਤੁਹਾਨੂੰ ਕੱਲ੍ਹ ਵੀ ਦੱਸਿਆ ਸੀਗਾ, ਦਿਆਗੜ ਪਿੰਡ ਦੀ ਕਹਾਣੀ ਸੀ। ਅੱਜ ਮੈਨੂੰ ਉੱਥੋਂ ਦੇ ਲੋਕਾਂ ਦਾ ਪਤਾ ਵੀ ਉਹਨਾਂ ਨੇ ਇੱਕ ਨੋਟਿਸ ਤਾਂ ਕੱਢਤਾ ਸੀਗਾ, ਉਹ ਬੀਡੀਓ ਨੂੰ ਮਿਲੇ ਨੇ, ਹੋਰ ਸਾਰਾ ਕੁਝ ਕਾਨੂੰਨੀ ਪੱਖ ਤੋਂ ਹਾਲ ਦੀ ਘੜੀ ਉਹਨਾਂ ਦੇ ਕਬਜ਼ਾ ਜਾਣੀ ਟਲ ਗਿਆ। ਇਹ ਸਰਕਾਰ ਦਾ ਇੱਕੋ ਹੀ ਨਿਸ਼ਾਨਾ ਹੈ। ਚਾਹੀਦਾ ਤੇ ਸੀ ਉਹ ਫਾਲਤੂ ਜ਼ਮੀਨਾਂ ਨੇ ਜਿਹੜੀਆਂ ਲੋਕਾਂ 'ਚ ਵੰਡੀਆਂ ਜਾਣ, ਸ਼ਾਮਲਾਟ ਜ਼ਮੀਨਾਂ ਜਿਹੜੇ ਲੋਕਾਂ ਦਾ ਹੱਕ ਹੈ, ਜਿਹਨਾਂ ਨੂੰ ਨਹੀਂ ਮਿਲਦਾ ਉਹਨਾਂ ਨੂੰ ਦਿੱਤੀਆਂ ਜਾਣ। ਬਣਦਾ ਤੇ ਇਹ ਸੀਗਾ, ਜਾਣੀ ਇਹ ਸਰਕਾਰ ਨੇ ਉਹ ਉਹ ਜ਼ਮੀਨਾਂ ਆਪਣੇ ਕਬਜ਼ੇ 'ਚ ਲੈ ਕੇ ਉਹਦੀ ਲੁੱਟ ਖੋਹ ਦਾ ਜਿਹੜਾ ਇੱਕ ਸਿਲਸਿਲਾ ਸ਼ੁਰੂ ਕੀਤਾ। ਇਸ ਕਰਕੇ ਇਸ ਕਿਸਮ ਦਾ ਜਿਹੜਾ ਜ਼ਮੀਨਾਂ ਦੀ ਵੰਡ ਦਾ ਹੁਣ ਵੀ ਇੱਕ ਵਿਚਾਰ ਉੱਠ ਰਿਹਾ, ਉੱਭਰੂਗਾ ਵੀ ਸਤਾਰਾਂ ਏਕੜ ਤੋਂ ਵੱਧ ਜਿਹੜੀ ਜ਼ਮੀਨ ਹੈ ਹਾਲੇ ਵੀ ਬਹੁਤ ਹਿੱਸੇ ਕੋਲ ਆ, ਧਨੀ ਕਿਸਾਨਾਂ ਕੋਲ, ਵੱਡੇ ਕਿਸਾਨਾਂ ਕੋਲ, ਉਹਦੀ ਵੀ ਮੁੜ ਕੇ ਵੰਡ ਹੋਵੇ, ਉਹਨਾਂ ਕੋਲ ਸਤਾਰਾਂ ਏਕੜ ਹੀ ਰਹਿਣ। ਉਹ ਗੱਲਾਂ ਤਾਂ ਸਾਰੀਆਂ ਇਸ ਪਾਸੇ ਨੂੰ ਆਉਣਗੀਆਂ ਨਾ। ਹਾਂ, ਇਸ ਕਰਕੇ ਵੀ ਪੰਜਾਬ ਦਾ ਜਿਹੜਾ ਆਪਾਂ ਪਤਾ ਵੀ ਖੇਤੀ ਆਧਾਰਿਤ ਸੂਬਾ, ਹੋਰ ਕੁਛ ਹੈ ਨਹੀਂ। ਤਾਂ ਇਹੀ ਹੈ ਵੀ ਜਿਹਨਾਂ ਕੋਲ ਫਾਲਤੂ ਜ਼ਮੀਨਾਂ ਨੇ ਹਾਲੇ ਵੀ ਸਤਾਰਾਂ ਏਕੜ ਤੋਂ, ਉਹਨਾਂ ਦੀ ਵੀ ਰੀਵੰਡ ਜਾਂ ਮੁੜ ਕੇ ਵੰਡ ਦਾ ਇੱਕ ਜਿਹੜਾ ਮੁੱਦਾ ਉੱਠਣਾ।
ਜੀ। ਸੋ ਦਿੱਤੂਪੁਰ ਸਾਹਿਬ, ਬਹੁਤ ਬਹੁਤ ਧੰਨਵਾਦ, ਤੁਸੀਂ ਸਾਰੀ ਜਾਣਕਾਰੀ ਇਹ ਸਾਂਝੀ ਕੀਤੀ, ਸ਼ੁਕਰੀਆ ਤੁਹਾਡਾ
ਚਲੋ, ਮੇਰਾ ਵੀ ਸ਼ੁਕਰਗੁਜ਼ਾਰ ਆ ਜੀ, ਆਪਾਂ ਸਾਰੀ ਜੋ ਕੁਛ ਹੈ ਲੋਕਾਂ ਨੂੰ, ਸਰੋਤਿਆਂ ਨੂੰ ਜਾਣਕਾਰੀ ਦਿੱਤੀ ਹੈ। ਧੰਨਵਾਦ ਜੀ, ਸਤਿ ਸ੍ਰੀ ਅਕਾਲ ਜੀ।
ਜੀ। ਸਤਿ ਸ਼੍ਰੀ ਅਕਾਲ, ਧੰਨਵਾਦ ਜੀ।